ਲਈ ਮਾਪਿਆਂ ਨੂੰ ਸਖਤ ਹੋਣਾ ਚਾਹੀਦਾ ਆ। ਸਖਤਾਈ ਦੇ ਨਾਲ ਇਹਨਾਂ ਚੀਜ਼ਾਂ ਦੀ ਪੁੱਛ ਪੜਤਾਲ ਕਰਨੀ ਚਾਹੀਦੀ ਆ। ਹੁਣ ਇੱਕ ਆਮ ਘਰ ਦਾ ਬੱਚਾ, ਜੇ ਉਹਦੇ ਕੋਲ ਮਹਿੰਗਾ ਫੋਨ ਆਉਂਦਾ ਆ, ਮਹਿੰਗੇ ਪਰਸ, ਮਹਿੰਗੇ ਜੁੱਤੇ, ਇੰਟਰਨੈਸ਼ਨਲ ਬ੍ਰੈਂਡ ਦੇ ਉਹ ਕੱਪੜੇ ਪਾਉਣ ਲੱਗਦਾ ਆ, ਜਦੋਂ ਮਾਪਿਆਂ ਨੂੰ ਕਿਤੇ ਵੀ ਇਸ ਚੀਜ਼ ਦਾ ਮਾੜਾ ਜਿਹਾ ਵੀ ਕੋਈ ਸ਼ੱਕ ਪੈਂਦਾ ਆ, ਉਹ ਆਪਣੇ ਬੱਚੇ ਨੂੰ ਪੁੱਛਣ, ਆਪਣੇ ਵੀ ਆਪਾਂ ਜੇ ਸੋਚੀਏ ਕਿ ਵੀ ਆਪਾਂ ਕਿਸੇ ਦੀ ਰਾਖੀ ਕਰ ਲਾਂਗੇ, ਕਿਸੇ ਦਾ ਫੋਨ ਚੈੱਕ ਕਰ ਲਾਂਗੇ, ਇੱਕ ਘੜੀ ਚਲੋ ਆਪਾਂ ਫੋਨ ਚੈੱਕ ਕਰਕੇ ਬੱਚੇ ਨੂੰ ਉਹ ਚੀਜ਼ਾਂ ਦੇ ਲਈ ਰੋਕ ਦਾਂਗੇ, ਪਰ ਇਹ ਇੱਕ ਚਸਕਾ ਇਹੋ ਜਿਹਾ ਆ, ਇਹ ਇੱਕ ਇਹੋ ਜਿਹਾ ਭੁੱਸਾ ਕਿ ਜਿਵੇਂ ਜਿਵੇਂ ਬੱਚਾ ਸ਼ੁਰੂਆਤ ਦੇ ਵਿੱਚੋਂ ਕਰਦਾ ਆ, ਉਸ ਤੋਂ ਬਾਅਦ ਇਸ ਦਲਦਲ ਦੇ ਵਿੱਚ ਫਸਦਾ ਜਾਂਦਾ ਆ ਤੇ ਉਦੋਂ ਹੀ ਨਿਕਲਦਾ ਆ ਜਦੋਂ ਉਹਨੂੰ ਲੱਗਦਾ ਆ ਕਿ ਵਾਕਈ ਵਿੱਚ ਹੁਣ ਉਹਦੇ ਕੋਲ ਦੋ ਹੀ ਰਸਤੇ ਨੇ, ਜਾਂ ਤਾਂ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰੇ ਤੇ ਜਾਂ ਉਹ ਆਪਣੇ ਮਾਪਿਆਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਸਭ ਕੁਝ ਸੱਚ ਦੱਸ ਕੇ ਇੱਕ ਵਾਰ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲੇ ਤੇ ਦੁਬਾਰਾ ਵਾਸਤੇ ਉਹ ਪ੍ਰਣ ਕਰੇ ਕਿ ਉਹ ਇਹ ਚੀਜ਼ ਨਹੀਂ ਕਰੇਗਾ। ਮਾਂ-ਬਾਪ ਇਹਦੇ 'ਚ ਭੂਮਿਕਾ ਇਹੀ ਨਿਭਾ ਸਕਦੇ ਨੇ ਕਿ ਟਾਈਮ ਟੂ ਟਾਈਮ ਉਹ ਆਪਣੇ ਬੱਚਿਆਂ ਦੇ ਸਕੂਲਾਂ ਕਾਲਜਾਂ ਦੇ ਵਿੱਚ ਪਤਾ ਕਰਨ ਕਿ ਬੱਚੇ ਕੀ ਕਰਦੇ ਨੇ, ਜੋ ਵੀ ਉਹਨਾਂ ਨੂੰ ਕੋਈ ਪਾਕਟ ਮਨੀ ਦਿੰਦੇ ਨੇ, ਕੀ ਬੱਚਾ ਉਹਦੇ ਹਿਸਾਬ ਦੇ ਨਾਲ ਹੀ ਕੱਪੜੇ ਪਾ ਰਿਹਾ ਆ, ਜਾਂ ਉਹਨਾਂ ਨੂੰ ਕਿਤੇ ਵੀ ਲੱਗਦਾ ਆ ਕਿ ਬੱਚੇ ਦੇ ਵਿਵਹਾਰ ਵਿੱਚ ਕੋਈ ਬਦਲਾਅ ਆਇਆ ਆ, ਅਚਾਨਕ ਬੱਚੇ ਦੇ ਕੱਪੜਿਆਂ ਦੇ ਵਿੱਚ ਕੋਈ ਬਦਲਾਅ ਆਇਆ ਆ, ਬੱਚੇ ਕੋਲ ਮਹਿੰਗੇ ਮਹਿੰਗੇ ਗਿਫਟ ਆਉਣ ਲੱਗ ਗਏ ਨੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਉਣ ਲੱਗ ਗਈਆਂ ਨੇ, ਤਾਂ ਉੱਥੇ ਬੱਚੇ ਨੂੰ ਕ੍ਰੋਸ ਚੈੱਕ ਕੀਤਾ ਜਾਵੇ ਕਿ ਇਹ ਚੀਜ਼ ਤੇਰੇ ਕੋਲ ਕਿੱਥੋਂ ਆਈ, ਕਿਵੇਂ ਆਈ, ਤੂੰ ਕਿੱਥੋਂ ਲਈ। ਮਾਪਿਆਂ ਨੂੰ ਸਖਤ ਹੋਣਾ ਚਾਹੀਦਾ ਆ। ਸਖਤਾਈ ਦੇ ਨਾਲ ਇਹਨਾਂ ਚੀਜ਼ਾਂ ਦੀ ਪੁੱਛ ਪੜਤਾਲ ਕਰਨੀ ਚਾਹੀਦੀ ਆ, ਨਹੀਂ ਬਾਅਦ ਵਿੱਚ ਤਾਂ ਸਿਰਫ ਪਛਤਾਵਾ ਹੀ ਪੱਲੇ ਰਹਿ ਜਾਂਦਾ ਆ। ਦੇਖੋ, ਆਪਾਂ ਇੱਕ ਆਮ ਘਰਾਂ ਦੇ, ਨਾਰਮਲ ਘਰਾਂ ਦੇ ਬੱਚੇ ਆ, ਆਪਣੇ ਮਾਂ-ਬਾਪ ਨੂੰ ਵੀ ਪਤਾ, ਆਪਾਂ ਨੂੰ ਵੀ ਪਤਾ ਆ ਕਿ ਆਪਣੀ ਕੀ ਔਕਾਤ ਆ, ਕੀ ਹੈਸੀਅਤ ਆ। ਹੁਣ ਇੱਕ ਆਮ ਘਰ ਦਾ ਬੱਚਾ, ਜੇ ਉਹਦੇ ਕੋਲ ਮਹਿੰਗਾ ਫੋਨ ਆਉਂਦਾ ਆ, ਮਹਿੰਗੇ ਪਰਸ, ਮਹਿੰਗੇ ਜੁੱਤੇ, ਇੰਟਰਨੈਸ਼ਨਲ ਬ੍ਰੈਂਡ ਦੇ ਉਹ ਕੱਪੜੇ ਪਾਉਣ ਲੱਗਦਾ ਆ, ਉਹ ਕਹਿੰਦਾ ਆ ਕਿ ਮੇਰੇ ਦੋਸਤ ਨੇ ਗਿਫਟ ਦਿੱਤੇ ਆ ਜਾਂ ਮੈਂ ਆਪ ਖਰੀਦੇ ਆ। ਜਿਹੋ ਜਿਹੇ ਅਸੀਂ ਆਪ ਹੋਵਾਂਗੇ, ਸਾਡੇ ਦੋਸਤ ਵੀ ਉਹੋ ਜਿਹੇ ਹੀ ਹੋਣਗੇ। ਗਿਫਟ ਇੱਕ ਚੀਜ਼ ਮਿਲ ਸਕਦੀ ਆ, ਸਾਰੀਆਂ ਚੀਜ਼ਾਂ ਤਾਂ ਨਹੀਂ ਮਿਲ ਸਕਦੀਆਂ ਹੈਗੀਆਂ। ਸੋ ਜਦੋਂ ਮਾਪਿਆਂ ਨੂੰ ਕਿਤੇ ਵੀ ਇਸ ਚੀਜ਼ ਦਾ ਮਾੜਾ ਜਿਹਾ ਵੀ ਕੋਈ ਸ਼ੱਕ ਪੈਂਦਾ ਆ, ਉਹ ਆਪਣੇ ਬੱਚੇ ਨੂੰ ਪੁੱਛਣ, ਆਪਣੇ ਬੱਚੇ ਦੀ ਕਾਉਂਸਲਿੰਗ ਕਰਨ। ਜੇ ਉਹ ਖੁਦ ਨਹੀਂ ਕਰ ਸਕਦੇ, ਕਿਸੇ ਤੋਂ ਕਾਉਂਸਲਿੰਗ ਕਰਾਉਣ, ਆਪਣੇ ਬੱਚੇ ਦੇ ਅਕਾਊਂਟ ਚੈੱਕ ਕਰਨ, ਫੋਨ ਚੈੱਕ ਕਰਨ, ਉਹਦੇ ਸਕੂਲ ਜਾਂ ਕਾਲਜ ਦੇ ਵਿੱਚ ਜਾ ਕੇ ਉਹਦੇ ਟੀਚਰ ਦੇ ਕੋਲੋਂ ਉਹਦੀ ਰਿਪੋਰਟ ਲੈਣ, ਤਾਂ ਕਿ ਉਹ ਦੇਖਣ ਕਿ ਜੇ ਉਹਨਾਂ ਦਾ ਬੱਚਾ ਕੁਝ ਗਲਤ ਕਰ ਰਿਹਾ ਆ, ਕਿਸੇ ਗਲਤ ਤਰੀਕੇ ਦੇ ਨਾਲ ਪੈਸਾ ਕਮਾ ਰਿਹਾ ਆ, ਤਾਂ ਉਹ ਉਹਦੇ ਉੱਪਰ ਇੱਕ ਰੋਕ ਲਗਾ ਸਕਣ।